ਕਬੀਰ ਜਿਹ ਦਰ ਆਵਤ ਜਾਤ ਹੋ, ਹਟਕੈ ਨਾਹੀ ਕੋਇ। ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਇ। ਕਬੀਰ ਜੀ ਸਮਝ ਦੇਣਾ ਕਰਦੇ ਨੇ ਕਿ ਦਰ ਐਸਾ, ਆਈਏ ਜਾਈਏ ਕੋਈ ਰੋਕ ਟੋਕ ਨਹੀਂ, ਕੋਈ ਟੋਕਣ ਵਾਲਾ ਨਹੀਂ, ਹਟਕੈ ਵੀ ਟੋਕਣ ਟਕਾਈ ਨਹੀਂ। ਕਹਿੰਦੇ ਉਸ ਦੀ ਮਰਜ਼ੀ ਆ, ਉਹ ਅੰਦਰ ਧਿਆਨ ਹੋ ਜਾਏ, ਬਾਹਰ ਧਿਆਨ ਹੋ ਜਾਵੇ, ਉਸੇ ਦੀ ਮਰਜ਼ੀ, ਉੱਥੇ ਕੋਈ ਰੋਕਣ ਟੋਕਣ ਵਾਲਾ ਨਹੀਂ। ਤੇ ਬਾਹਰ ਜੇ ਸੰਸਾਰ ਵਾਲਾ ਕੋਈ ਵੀ ਕਹਿੰਦੇ ਐਸਾ ਦਰ ਆ, ਬਾਹਰ ਅੰਦਰ ਜਾਵੇਗਾ ਤੇ ਉੱਤੋਂ ਪੁੱਛਿਆ ਜਾਵੇਗਾ ਵੀ ਕਿਉਂ ਇੰਨੀ ਵਾਰ ਅੰਦਰ ਬਾਹਰ ਜਾ ਰਹੇ? ਤੇ ਇੱਕੋ ਹੀ ਦਰ ਕਹਿੰਦੇ ਉਹ ਜਿਹੜਾ ਜਿੱਥੇ ਕੋਈ ਰੋਕ ਟਕਾਈ ਨਹੀਂ ਆ, ਕਿਉਂਕਿ ਦਰ ਦੀ ਸਮਝ ਦੇਣੀ ਕੀਤੀ, ਕਹਿੰਦੇ ਅੰਦਰ ਆਤਮਾ ਰੂਪੀ ਜੇ ਧਿਆਨ ਹੋਣਾ ਤੇ ਬਾਹਰ ਧਿਆਨ 'ਚ ਚੱਲਣਾ, ਇੱਕੋ ਹੀ ਆ ਕਹਿੰਦੇ ਉਹ ਦਸਮ ਦਵਾਰ, ਜਿਸ ਨਾਲ ਕਹਿੰਦੇ ਉਸੇ ਦੀ ਮਰਜ਼ੀ ਆ, ਉਹ ਅੰਦਰ ਆਤਮਾ ਰੂਪੀ ਧਿਆਨ ਕਰਨਾ ਚਾਹੁੰਦਾ ਤਾਂ ਵੀ ਉਸ ਦੀ ਮਰਜ਼ੀ, ਨਹੀਂ ਕਰਨਾ ਚਾਹੁੰਦਾ ਤਾਂ ਵੀ ਉਸੇ ਦੀ ਮਰਜ਼ੀ। ਇੱਕੋ ਹੀ ਦਰ ਕਹਿੰਦੇ, ਉਸੇ ਨੂੰ ਛੱਡ ਕੇ ਸੰਸਾਰ ਫਿਰ ਵੀ ਉਲਝਿਆ ਫਿਰਦਾ ਹੈ ਬਾਹਰਲੇ ਦਰਾਂ ਤੇ ਐਸੇ ਜਿਹੜੇ ਤੇ ਕੁਝ ਹਾਸਲ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।